ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹੇਗੀ। ਪ੍ਰਿੰਟ ਰੋਜ਼ ਨਿੱਤ ਨਵਾਂ ਆਉਂਦਾ ਜੀ ਆਪਣੇ ਕੋਲੇ। ਬਰਬਰੀ ਦੇ ਵਿੱਚ ਚਨਾਰ ਦੀ ਬਰਬਰੀ ਰਹੇਗੀ। ਕਾਫੀ ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਹੋਰ ਪ੍ਰਿੰਟ ਦਿਖਾਓ ਤੁਸੀਂ ਬਰਬਰੀ ਦੇ ਵਿੱਚ। ਤੇ ਪਤਾ ਮੈਨੂੰ ਆਏ ਸੀ ਵੀ ਬਹੁਤ ਜ਼ਿਆਦਾ ਬਰਬਰੀ ਦੇ ਸੂਟ ਸੇਲ ਹੋ ਗਏ, ਮੇਰਾ ਆਪਦਾ ਵੀ ਮਨ ਅੱਕ ਗਿਆ ਇਹਨਾਂ ਤੋਂ। ਕੱਲ ਫੇਰ ਸਾਡੇ ਕੋਲ ਇੰਨੇ ਕੁ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਆ ਗਏ ਤੇ ਫਿਰ ਦੇਖ ਕੇ ਰਿਹਾ ਨਹੀਂ ਜਾਂਦਾ ਹਨਾ ਵੀ ਵਧੀਆ ਚੀਜ਼ ਹੈ, ਵਧੀਆ ਕਲੈਕਸ਼ਨ ਹੈ ਤੇ ਬਾਕੀ ਆਪਾਂ ਨੂੰ ਰਿਸਪੌਂਸ ਵਧੀਆ ਮਿਲ ਰਿਹਾ, ਕੋਈ ਲਾਂਭਾ ਨਹੀਂ ਆਇਆ ਜੀ। ਤਾਂ ਕਰਕੇ ਤੇ ਆਪਾਂ ਨੇ ਉਹ ਕਲਰ ਪ੍ਰਿੰਟ ਲਿਆਂਦੇ ਨੇ ਜੀ। ਕੁਛ ਕੁ ਸੂਟ ਦੁਪੱਟਿਆਂ ਨਾਲ ਨੇ ਜੀ, ਕੁਛ ਕੁ ਸੂਟ ਵਿਦਆਊਟ ਦੁਪੱਟੇ ਤੋਂ ਨੇ। ਜੋ ਵੀ ਤੁਹਾਨੂੰ ਪਸੰਦ ਨੇ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸੂਟ ਬੁੱਕ ਕਰ ਲਓ ਜੀ। ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਵੀ ਤੁਸੀਂ ਜਾਂ ਵੀ ਰਿਪਲਾਈ ਨਹੀਂ ਦੇ ਰਹੇ ਕਮੈਂਟਾਂ ਦਾ, ਜਾਂ ਤੁਸੀਂ ਫੋਨ ਨਹੀਂ ਚੱਕ ਰਹੇ। ਫੋਨ ਚੱਕਣ ਦਾ ਜੀ ਦੇਖੋ ਥੋੜਾ ਜਿਹਾ ਨਾ ਹੁਣ ਮਈ ਦੇ ਹੈਗਾ ਜਿਹੜਾ ਐਂਡ ਤੇ ਕਾਫੀ ਭੈਣਾਂ ਨੇ ਜਿਹੜੀਆਂ ਬਾਹਰਲਾ ਕਸਟਮਰ ਸੀ, ਉਹਨਾਂ ਨੇ ਜਾਣਾ ਸੀ, ਉਹਨਾਂ ਦਾ ਆਰਡਰ ਬਹੁਤ ਜ਼ਿਆਦਾ ਉਲਝੇ ਹੋਏ ਸੀ ਜੀ। ਹਜੇ ਦੋ ਪਾਰਸਲ ਸਾਡੇ ਕੋਲੇ ਰਹਿ ਗਏ ਜ਼ਿਆਦਾ ਐਮਰਜੈਂਸੀ ਵਾਲੇ। ਕੱਲ ਦਾ ਤੇ ਪਰਸੋਂ 2 ਦਿਨ ਦਾ ਸਾਡੇ ਕੋਲੇ ਬਿਜੀ ਆ ਜੀ ਅਸੀਂ। ਉਸ ਤੋਂ ਬਾਅਦ ਵੈਸੇ ਤਾਂ ਮੈਂ ਰਿਪਲਾਈ ਜ਼ਰੂਰ ਦਿੰਦੀ ਹਾਂ, WhatsApp ਤੇ ਮੈਸੇਜ ਛੱਡ ਦਿਆ ਕਰੋ ਜੀ ਤੁਸੀਂ, ਘੰਟਾ ਲੇਟ, 2 ਘੰਟੇ ਲੇਟ ਜ਼ਰੂਰ ਦੇਵਾਂਗੇ। ਤੇ ਸੌਰੀ ਭੈਣੋ ਜੇ ਤੁਹਾਡਾ ਫੋਨ ਨਹੀਂ ਚੱਕਿਆ ਜਾਂਦਾ, ਤੇ ਤੁਸੀਂ ਮੈਸੇਜ ਛੱਡ ਦਿਆ ਕਰੋ ਜੀ, ਆਪਾਂ ਤੁਹਾਡਾ ਰਿਪਲਾਈ ਜ਼ਰੂਰ ਦੇਵਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਜੀ, ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਮੈਂ ਕੋਸ਼ਿਸ਼ ਕਰਦੀ ਹਾਂ ਵੀ ਸ਼ਾਮ ਨੂੰ 3 ਤੋਂ 3:30 ਵਜੇ ਜੇ ਇਸ ਚੈਨਲ ਤੇ ਆਪਾਂ ਤੋਂ ਲਾਈਵ ਹੋਇਆ ਜਾਵੇ ਜੀ, ਕਿਉਂ ਸਵੇਰੇ ਵੀ ਕੰਮ ਹੁੰਦੇ ਨੇ ਜੀ, ਸ਼ਾਮ ਨੂੰ ਵੀ ਕੰਮ ਹੋ ਜਾਂਦੇ ਨੇ। ਦੁਪਹਿਰੇ ਜੇ 3 ਕੁ ਵਜੇ ਘੰਟਾ ਕੁ ਫ੍ਰੀ ਹੁੰਦੇ ਆ, ਉਦੋਂ ਅੱਧਾ ਕੁ ਘੰਟਾ ਆਪਾਂ ਲਾਈਵ ਲਈ ਟਾਈਮ ਲਵਾਂਗੇ। ਤੇ ਬਾਕੀ ਤੁਹਾਨੂੰ ਜੋ ਵੀ ਹੋਏਗਾ ਵੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਦਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ। ਟਾਈ ਡਾਈ ਸਲਵਾਰਾਂ ਦੇ ਨਾਲ ਸੂਟ ਰੈਡੀ ਕਰਵਾਏ ਨੇ ਜੀ ਆਪਾਂ ਬਰਬਰੀ ਦੇ ਵਿੱਚ। ਟਾਈ ਡਾਈ ਤੁਹਾਨੂੰ ਇਹਨਾਂ ਦੇ ਦੁਪੱਟੇ ਮਿਲਣਗੇ। ਜਿਹੜੇ ਪਹਿਲਾਂ ਪ੍ਰਿੰਟਡ ਦੁਪੱਟਿਆਂ ਨਾਲ ਸੂਟ ਆ ਰਹੇ ਸੀ ਜੀ, ਉਹਨਾਂ ਦਾ ਰੇਟ ਕਾਸਟਲੀ ਸੀ। ਇਹ ਤੁਹਾਨੂੰ ਨਾਰਮਲ ਜਿਹੜਾ ਹੈਗਾ ਬਜਟ ਦੇ ਵਿੱਚ ਵਿਦ ਦੁਪੱਟਾ ਸੂਟ ਪੈ ਜਾਏਗਾ। ਲਓ ਜੀ, ਇਹਦਾ ਬਰਬਰੀ ਦਾ ਪ੍ਰਿੰਟ ਰਹੇਗਾ ਜੀ ਇਹ। ਬਾਕੀ ਬਰਬਰੀ ਦੇ ਪ੍ਰਿੰਟ ਹੈਗੇ ਨੇ ਆਪਣੇ ਕੋਲੇ ਕਿਸੇ ਵੀ ਕਲਰ ਨਾਲ। ਤੁਹਾਨੂੰ ਮੈਥੋਂ ਚਾਹੇ ਤੁਸੀਂ ਵੀਡੀਓ ਸ਼ੇਅਰ ਕਰਵਾ ਲਿਓ ਜੀ। ਬਰਬਰੀ ਦੇ ਜਿੰਨੇ ਪ੍ਰਿੰਟ ਪਾਏ ਹੋਏ ਨੇ, ਜੇ ਤੁਸੀਂ ਕਹੋ ਉਹਨਾਂ ਨਾਲ ਆਪਾਂ ਟਾਈ ਡਾਈ ਸਲਵਾਰ ਕਰ ਦਾਂਗੇ ਰੈਡੀ ਤੁਹਾਨੂੰ। ਜੇ ਤੁਸੀਂ ਇਹਨਾਂ ਨਾਲੋਂ ਕਰਵਾਉਣੇ ਨੇ, ਐਵੇਂ ਸੇਮ ਲੈਣੇ ਨੇ ਜੀ, ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦੀ ਰੈੱਡ ਕਲਰ ਦੀ ਇਹ ਸ਼ਰਟ ਰਹੇਗੀ ਜੀ।
ਬਰਬਰੀ ਤੁਹਾਨੂੰ ਵਧੀਆ ਵਾਲੀ ਮਿਲੇਗੀ ਜੀ। ਦੇਖੋ, ਜੇ ਤੁਸੀਂ ਬਰਬਰੀ ਹੈ ਨਾ, ਤੁਸੀਂ ਕਹਿੰਦੇ ਹੋ ਵੀ ਰੇਟ ਜ਼ਿਆਦਾ ਹੈ, ਅਸੀਂ ਸਸਤੀ ਬਰਬਰੀ ਦੇ ਦਾਂਗੇ ਤੁਹਾਨੂੰ। ਪਤਾ ਉਹ ਬਾਅਦ ਚੋਂ ਨਾ ਐ ਹੋ ਜਾਂਦਾ ਜਿਵੇਂ ਧੋਤੇ ਤੋਂ ਮੱਛਰਦਾਨੀ ਹੁੰਦੀ ਹੈ। ਇਹ ਸਾਡੇ ਜਿਹੜੀ ਆਪਾਂ ਬਰਬਰੀ ਸੇਲ ਕਰ ਰਹੇ ਹਾਂ ਜੀ, ਮੇਰੇ ਕੋਲ ਘੱਟੋ ਘੱਟ ਮੈਂ ਪਿਛਲੇ ਸਾਲ ਦੀ ਬਰਬਰੀ ਸੇਲ ਕਰ ਰਹੀ ਹਾਂ, ਮੈਨੂੰ ਕੋਈ ਵੀ ਲਾਂਭਾ ਨਹੀਂ ਆਇਆ, ਬਹੁਤ ਸੋਹਣਾ ਰਿਸਪੌਂਸ ਮਿਲਿਆ ਜੀ। ਤੇ ਇਹਦੀ ਸ਼ਾਈਨਿੰਗ ਨਹੀਂ ਜਾਊਗੀ ਕੋਈ, ਇਹ ਐ ਨਹੀਂ ਹੋਊਗਾ ਵੀ ਸੂਤੀ ਸੂਤੀ ਹੈ, ਹਲਕੀ ਸ਼ਾਈਨਿੰਗ ਮਿਲੇਗੀ ਤੁਹਾਨੂੰ ਇਹਦੇ ਵਿੱਚ। ਕੋਈ ਐ ਨਹੀਂ ਹੈਗਾ ਗਰਮੀ 'ਚ ਤੁਸੀਂ ਭੜਕੀਲੇ ਲੱਗੋਗੇ, ਪਾ ਕੇ ਵੀ ਚਮਕੂਗਾ ਸੂਟ। ਨਾਰਮਲ ਜਿਹੜੇ ਹੈਗੇ ਨੇ, ਬਹੁਤ ਸੋਹਣੀ ਫੈਬਰਿਕ ਹੈ ਜੀ। ਦੇਖੋ, ਇਸ ਤਰ੍ਹਾਂ ਦੀ ਇਹ ਰੈੱਡ ਸ਼ਰਟ ਰਹੇਗੀ ਜੀ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਟਾਈ ਡਾਈ ਰੱਖਿਆ ਜੀ, ਟਾਈ ਡਾਈ ਰੱਖੀ ਹੈ ਜੀ ਸਲਵਾਰ। ਦੇਖੋ, ਲਓ ਜੀ, ਇਹਦੇ ਗੋਡਿਆਂ ਤੋਂ ਉੱਪਰ ਡਿਜ਼ਾਈਨ ਨਹੀਂ ਮਿਲੇਗਾ, ਕਿਉਂ ਉਹ ਤਾਂ ਫਿਰ ਕੁੜਤੀ ਆ ਜਾਂਦੀ ਹੈ ਨਾ ਉੱਪਰ, ਉਹਦਾ ਤਾਂ ਕੋਈ ਫਾਇਦਾ ਹੀ ਨਹੀਂ ਆਪਾਂ ਨੂੰ ਇੰਨਾ ਕੱਪੜਾ ਵੇਸਟ ਕਰਨ ਦਾ। ਲਓ ਜੀ, ਇਸ ਤਰ੍ਹਾਂ ਇਹਦੇ ਤੁਹਾਨੂੰ, ਲਓ ਜੀ, ਇਸ ਤਰ੍ਹਾਂ ਤੁਹਾਨੂੰ ਇਹਦੇ ਜਿਹੜੀ ਹੈਗੀ ਹੈ ਸਲਵਾਰ ਤੇ ਟਾਈ ਡਾਈ ਮਿਲੇਗੀ, ਸਲਵਾਰ ਕੀਤੀ ਹੋਈ ਪੌਂਚੇ ਕੋਲੋਂ। ਦੇਖੋ ਜੀ, ਤੇ ਇਹਦੇ ਨਾਲ ਇਸ ਤਰ੍ਹਾਂ ਦਾ ਆਪਾਂ ਨੇ ਬਰਬਰੀ ਦਾ ਰੱਖਿਆ ਜੀ ਦੁਪੱਟਾ। ਦੇਖੋ, ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ, ਇਹ ਆਪਣਾ ਸੁਪਰ ਹਿੱਟ ਡਿਜ਼ਾਈਨ ਰਿਹਾ ਜੀ, ਜਿਹੜੇ ਜਿੰਨੇ ਵੀ ਆਪਾਂ ਸੂਟ ਰੈਡੀ ਕਰ ਰਹੇ ਹਾਂ ਸਾਰਿਆਂ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਫੋਰ ਸਾਈਡ ਤੁਹਾਨੂੰ ਇਹ ਕਲਰ ਮਿਲਣਗੇ ਸਾਰੇ ਤੇ ਇਸ ਤਰ੍ਹਾਂ ਫਲਾਵਰ ਮਿਲਣਗੇ। ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਦੁਪੱਟੇ ਨੂੰ ਫਿਨਿਸ਼ਿੰਗ ਕਰਾਉਣੀ ਹੈ, ਫਿਨਿਸ਼ਿੰਗ ਵੀ ਕਰਵਾ ਸਕਦੇ ਹੋ। ਜੇ ਤੁਹਾਨੂੰ ਆਏਂ ਆ ਵੀ ਟਾਈ ਡਾਈ ਹੋਇਆ ਹੋਇਆ ਤੇ ਕੋਈ ਲੋੜ ਨਹੀਂ, ਕੱਲੀ ਪੀਕੋ ਕਰਵਾਉਣੀ ਹੈ ਤਾਂ ਅਸੀਂ ਪੀਕੋ ਕਰਵਾ ਕੇ ਦੇਵਾਂਗੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 2750 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਪੰਜਾਬ ਦੇ ਵਿੱਚ। ਅਗਰ ਤੁਸੀਂ ਕਿਸੇ ਹੋਰ ਸਟੇਟ ਦੇ ਵਿੱਚ ਮੰਗਵਾਓਗੇ ਤਾਂ ਬਣਦੇ ਚਾਰਜਸ ਤੁਹਾਨੂੰ ਲੱਗ ਜਾਣਗੇ। ਦੇਖੋ ਜੀ, 2750 ਦੇ ਵਿੱਚ ਤੁਹਾਨੂੰ ਸਲਵਾਰ ਵੀ ਟਾਈ ਡਾਈ ਮਿਲੂਗੀ ਜੀ। ਜਿਹੜਾ ਫੈਬਰਿਕ ਹੈ ਬਰਬਰੀ ਦਾ, ਉਹ ਵੀ ਤੁਹਾਨੂੰ ਵਧੀਆ ਬ੍ਰਾਂਡ ਦਾ ਮਿਲੇਗਾ ਤੇ ਦੁਪੱਟਾ ਵੀ ਤੁਹਾਨੂੰ ਸੋਹਣਾ ਟਾਈ ਡਾਈ ਹੋ ਕੇ ਓਕੇ ਰੈਡੀ ਹੈ ਬਸ। ਕੋਈ ਚੱਕਰ ਨਹੀਂ, ਜਿਹੇ ਜਿਹਾ ਮਰਜ਼ੀ ਤੁਸੀਂ ਜਿਹੜਾ ਕਲਰ ਪ੍ਰਿੰਟ ਲੈ ਕੇ ਕਹੋਗੇ, ਆਪਾਂ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਲਓ ਜੀ, ਇਸ ਤੋਂ ਬਾਅਦ ਇਹਦਾ ਦੂਸਰਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ। ਇਹ ਲਾਈਟ ਸੀ ਗ੍ਰੀਨ ਜਾਂ ਲਾਈਟ ਪਿਸਤਾ ਕਲਰ ਹੈ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ ਇਸ ਤਰ੍ਹਾਂ ਦਾ। ਇਹ ਆਪਣੇ ਕੋਲੋਂ ਸੂਟ ਪੂਰੇ ਨਹੀਂ ਹੋ ਰਹੇ ਜੀ, ਇੰਨੀ ਕੁ ਜ਼ਿਆਦਾ ਕਸਟਮਰ ਦੀ ਡਿਮਾਂਡ ਵਧੀ ਪਈ ਹੈ। ਲਓ ਜੀ, ਇਹਨਾਂ ਦੀ ਹਜੇ ਮੈਂ ਵੀਡੀਓ ਪਹਿਲੀ ਵਾਰ ਪਾ ਰਹੀ ਹਾਂ। ਇਹ ਆਪਾਂ ਸਟੇਟਸ ਲਾਉਂਦੇ ਹੁੰਦੇ ਹਾਂ, ਉਹਨਾਂ ਤੇ ਸੂਟ ਬੁੱਕ ਹੋ ਜਾਂਦੇ ਨੇ ਜੀ। ਦੇਖੋ, ਇਸ ਤਰ੍ਹਾਂ ਦੀ ਇਹ ਪ੍ਰਿੰਟਡ ਸ਼ਰਟ ਰਹੇਗੀ ਬਰਬਰੀ ਦੀ ਜੀ। ਇਹਦੇ ਨਾਲ ਇਸ ਤਰ੍ਹਾਂ ਆਪਾਂ ਨੇ ਰੱਖੀ ਹੈ ਸਲਵਾਰ। ਲਓ ਜੀ, ਦੇਖੋ ਜੀ, ਇਹਦੇ ਵੀ ਤੁਹਾਨੂੰ ਹਲਕਾ ਵੀ, ਕਿਉਂ ਇਹ ਲਾਈਟ ਕਲਰ ਹੈ ਨਾ, ਕਈ ਵਾਰ ਐ ਹੋ ਜਾਂਦਾ ਵੀ ਜ਼ਿਆਦਾ ਏਜ ਦੀ ਭੈਣ ਨਹੀਂ ਪਾ ਸਕਦੀਆਂ ਜ਼ਿਆਦਾ ਗੂੜ੍ਹੇ, ਤਾਂ ਉਸ ਕਰਕੇ ਇਹਨੂੰ ਆਪਾਂ ਥੋੜਾ ਨਾਰਮਲ ਡਾਰਕ ਕਲਰ ਪਾ ਕੇ ਵਿੱਚ ਸੂਟ ਦਾ ਮਿਲਦਾ ਕਲਰ ਜਿਹੜਾ ਹੈਗਾ ਆਪਾਂ ਕੀਤਾ ਜੀ। ਤੇ ਬਰਬਰੀ ਦਾ ਇਹਦੇ ਨਾਲ ਰਹੇਗਾ ਜੀ ਦੁਪੱਟਾ। ਦੁਪੱਟੇ ਦਾ ਤੁਹਾਨੂੰ ਇਹਦੀ ਡਿਜ਼ਾਈਨਿੰਗ ਥੋੜੀ ਜਿਹੀ ਅਲੱਗ ਤੋਂ ਹੈ। ਦੇਖੋ ਜੀ, ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ। ਕਿਉਂ ਉਹ ਜ਼ਿਆਦਾ ਉਹੀ ਗੱਲ ਹੈ, ਫਿਰ ਜ਼ਿਆਦਾ ਡਾਰਕ ਹੋ ਜਾਂਦਾ ਜੇ ਆਪਾਂ ਲੜਾਂ ਤੇ ਸਾਰੇ ਕਿਤੇ ਇਹੀ ਚੀਜ਼ ਪਾਈ ਜਾਵਾਂਗੇ। ਦੇਖੋ ਜੀ, ਇਹ ਬਿਲਕੁਲ ਸਰਦਾਰੀ ਸੂਟ ਨੇ ਜੀ। 2750 ਰੁਪਏ ਸੂਟ ਦਾ ਪ੍ਰਾਈਸ ਰਹੇਗਾ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਬੁੱਕ ਕਰ ਲਓ। ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਜਿਹੜੇ ਜਿਹੜੇ ਕਲਰ ਕਰਵਾਉਣੇ ਨੇ, ਦੱਸ ਦਿਓ ਜੀ। ਬਾਕੀ ਮੇਰੇ ਕੋਲੋਂ ਪਿੱਕਾਂ ਲੈ ਸਕਦੇ ਹੋ, ਜਿਹੜੇ ਆਪਣੇ ਕੋਲੇ ਰੈਡੀ ਪਏ ਨੇ, ਆਪਾਂ ਤੁਹਾਨੂੰ ਦੱਸ ਦਾਂਗੇ ਜੀ। ਇਸ ਤੋਂ ਬਾਅਦ ਇਹਦਾ ਕਲਰ ਆ ਗਿਆ ਜੀ। ਜੇ ਕਿਸੇ ਭੈਣ ਨੇ ਬਿਨਾਂ ਟਾਈ ਡਾਈ ਤੋਂ ਸਲਵਾਰ ਹੈ ਨਾ ਲੈਣੀ ਹੈ, ਵੀ ਥੋੜ੍ਹਾ ਜਿਹਾ ਨਹੀਂ ਵੀ ਕੋਈ ਪਸੰਦ ਕਰਦਾ, ਉਹ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਵੀ ਤੁਹਾਨੂੰ ਟਾਈ ਡਾਈ ਪ੍ਰਿੰਟ ਦੇ ਵਿੱਚ ਮਿਲੇਗਾ। ਇਸ ਤਰ੍ਹਾਂ ਦਾ ਲਾਈਟ ਬਿਲਕੁਲ ਪਰਪਲ ਕਲਰ ਹੈ, ਕਿੰਨਾ ਪਿਆਰਾ ਕਲਰ ਹੈ ਦੇਖੋ। ਇਹ ਕਲਰ ਤਾਂ ਬਿਲਕੁਲ ਵੀ ਛੱਡਣ ਵਾਲਾ ਨਹੀਂ ਹੈਗਾ। ਮੈਂ ਪਤਾ ਬਰਬਰੀ ਦੇ ਤਿੰਨ ਸੂਟ ਰੈਡੀ ਕਰਵਾ ਲਏ, ਹੁਣ ਮੇਰਾ ਜੀ ਕਰਦਾ, ਫਿਰ ਮੈਨੂੰ ਸਾਰੇ ਲੜਨ ਲੱਗ ਜਾਂਦੇ, ਕਹਿੰਦੇ ਇੱਕੋ ਹੀ ਸਟੱਫ ਕਰਾਈ ਜਾਣਾ, ਹੋਰ ਨਹੀਂ ਬਣਾਉਣਾ ਤਾਂ ਕੋਈ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ, ਇਹਦੇ ਨਾਲ ਵੀ ਤੁਹਾਨੂੰ ਟਾਈ ਡਾਈ ਸਲਵਾਰ ਮਿਲੇਗੀ। ਦੇਖੋ ਜੀ, ਉੱਪਰੋਂ ਤੁਹਾਨੂੰ ਇਹ ਪਰਪਲ ਕਲਰ ਹੈ ਜਿਹੜਾ ਪਲੇਨ ਰਹੇਗਾ, ਸਲਵਾਰ ਦੇ ਗੋਡਿਆਂ ਤੇ ਇਸ ਤਰ੍ਹਾਂ ਟਾਈ ਡਾਈ ਸਲਵਾਰ ਰਹੇਗੀ ਜੀ। ਤੇ ਇਹਦੇ ਦੁਪੱਟੇ ਦਾ ਡਿਜ਼ਾਈਨਿੰਗ ਅਲੱਗ-ਅਲੱਗ ਹੋਏਗੀ ਦੁਪੱਟਿਆਂ ਦੀ, ਸਾਰੇ ਆਪਾਂ ਇਹ ਨਹੀਂ ਹੈਗਾ ਵੀ ਇੱਕੋ ਜਿਹਾ ਫਾਹਾ ਵੱਢ ਦਾਂਗੇ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਲਾਈਨਾਂ ਮਿਲਣਗੀਆਂ ਤੁਹਾਨੂੰ। ਜੇ ਤੁਹਾਨੂੰ ਪਸੰਦ ਹੈ ਤਾਂ ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਸੂਟ ਬੁੱਕ ਕਰ ਲਓ ਜੀ। ਰੇਟ ਆਪਾਂ ਦੱਸ ਦਿੱਤਾ ਜੀ। ਇੰਨੀ ਕੁ ਵਧੀਆ ਕੋਸ਼ਿਸ਼ ਕਰਦੇ ਹਾਂ ਵੀ ਕਸਟਮਰ ਦਾ ਹੈ ਨਾ ਮਨ ਖੁਸ਼ ਹੋ ਜੇ ਆਪਣੇ ਕੋਲੋਂ ਸੂਟ ਲੈ ਕੇ, ਤੇ ਉਸ ਤੋਂ ਬਾਅਦ ਦੁਬਾਰਾ ਤੋਂ ਉਹ ਫੇਰ ਆਪਣੇ ਕੋਲੇ ਆਵੇ, ਬਹੁਤ ਵਧੀਆ ਲੱਗਦਾ ਜੀ। ਲਓ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਆਪਣੇ ਕੋਲੇ ਇਹ ਸੂਟ ਦੀ ਭੈਣਾਂ ਦੀ ਕਾਫੀ ਡਿਮਾਂਡ ਸੀ ਜੀ, ਇਹ ਸਿੰਗਲ ਸੂਟ ਹੀ ਆਇਆ ਵੀ ਸਾਨੂੰ ਦੁਪੱਟੇ ਦੇ ਨਾਲ ਮਿਲ ਜੇ। ਇਹ ਪਤਾ ਕੀ, ਇਹਨਾਂ ਦਾ ਥੋੜ੍ਹਾ ਜਿਹਾ ਪ੍ਰਾਈਜ਼ ਜ਼ਿਆਦਾ ਸੀਗਾ, ਤਾਂ ਕਰਕੇ ਸਾਨੂੰ ਇਹ ਸੂਟ ਰੈਡੀ ਕਰਵਾਉਣੇ ਪੈ ਗਏ, ਹਰੇਕ ਭੈਣ ਦੇ ਬਜਟ 'ਚ ਨਹੀਂ ਆਉਂਦੇ। ਲਓ ਜੀ, ਇਹ ਹੈਗਾ ਬਰਬਰੀ, ਤੁਹਾਨੂੰ ਸੇਮ ਉਹੀ ਮਿਲੇਗੀ ਜਿਹੜੀ ਫੈਬਰਿਕ ਆਪਾਂ ਰੂਟੀਨ ਦੇ ਵਿੱਚ ਯੂਜ਼ ਕਰ ਰਹੇ ਹਾਂ, ਚਨਾਰ ਦੀ। ਤੇ ਇਹਦੇ ਨਾਲ ਇਹਦਾ ਵੀਡੀਓ ਬਹੁਤ ਵਾਰ ਬਣ ਗਈ ਹੈ, ਬਸ ਮੈਂ ਸੂਟ ਇਹ ਦਿਖਾਉਣਾ। ਵੈਸੇ ਜਿਹੜੀ ਭੈਣ ਨੂੰ ਚਾਹੀਦਾ ਜਲਦੀ ਜਲਦੀ ਲੈ ਸਕਦੇ ਹੋ। 3 ਮੀਟਰ ਸਲਵਾਰ ਮਿਲੇਗੀ ਜੀ ਤੁਹਾਨੂੰ ਇਹਦੇ ਨਾਲ, ਤੇ ਇਹਦੇ ਨਾਲ ਇਸ ਤਰ੍ਹਾਂ ਦਾ ਦੁਪੱਟਾ ਮਿਲੇਗਾ। ਇਹ ਇੱਕੋ ਹੀ ਸਿੰਗਲ ਸੂਟ ਆਇਆ ਜੀ ਆਪਣੇ ਕੋਲੇ। ਜਿਹੜੀ ਮੇਰੀ ਭੈਣ ਨੂੰ ਚਾਹੀਦਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਓ। ਇਹਦਾ ਪ੍ਰਾਈਜ਼ ਰਹੇਗਾ ਜੀ, ਥੋੜ੍ਹਾ ਜਿਹਾ ਇਹ ਕੋਸਟਲੀ ਪੈ ਜਾਂਦਾ, ਕੀ ਕਰੀਏ, ਪ੍ਰਿੰਟਡ ਦੁਪੱਟਿਆਂ ਨਾਲ 3200 ਰੁਪਏ ਜੀ। ਫਿਨਿਸ਼ਿੰਗ ਕਰਕੇ ਦੇਵਾਂਗੇ। ਜੇ ਤੁਸੀਂ ਫਿਨਿਸ਼ਿੰਗ ਨਹੀਂ ਕਰਵਾਉਣੀ ਤਾਂ ਤੁਹਾਨੂੰ ਪੈ ਜਾਊਗਾ ਜੀ ਇਹ 3000 ਦਾ। ਹੁਣ ਬਾਕੀ ਤੁਹਾਡੀ ਚੋਇਸ ਆ। ਵੈਸੇ 3000 ਵੀ ਅਸੀਂ ਹੈ ਨਾ ਵੀ ਕੋਈ ਐਡਾ ਜ਼ਿਆਦਾ ਮਾਰਜਨ ਨਹੀਂ ਰਿਹਾ ਇਹਦੇ ਵਿੱਚ। ਐਂ ਆ ਵੀ ਕਈ ਭੈਣਾਂ ਵਿਚਾਰੀਆਂ ਜੀ ਤਾਂ ਕਰਦਾ ਵੀ ਸੂਟ ਲੈ ਲਈਏ, ਤਾਂ ਕਰਕੇ ਫਿਰ ਅਸੀਂ ਨੇ ਇਹ ਥੋੜ੍ਹਾ ਜਿਹਾ ਆਪ ਹੀ ਲੈਸ ਕਰਤਾ ਕਿ ਹੁਣ ਇੱਕੋ ਹੀ ਸਿੰਗਲ ਹੀ ਸੂਟ ਹੈ ਜੀ, ਹੋਰ ਸੂਟ ਵੀ ਨਹੀਂ ਆਉਣਾ ਹੈ ਨਾ, ਅਸੀਂ ਊਈਂ ਲਾਰੇ ਲਾਈ ਜਾਈਏ ਤੁਹਾਨੂੰ। ਜਿਹੜੀ ਮੇਰੀ ਭੈਣ ਨੇ ਲੈਣਾ ਤਾਂ ਲੈ ਸਕਦੇ ਹੋ ਜੀ। ਜੇ ਤੁਸੀਂ ਇਹਦੀ ਫਿਨਿਸ਼ਿੰਗ ਕਰਵਾਓਗੇ ਜੀ ਤਾਂ ਤੁਹਾਨੂੰ 3200 ਰੁਪਏ 'ਚ ਪਊਗਾ। ਜੇ ਤੁਸੀਂ ਇਹਨੂੰ ਵਿਦਆਊਟ ਫਿਨਿਸ਼ਿੰਗ ਤੋਂ ਲਓਗੇ ਤਾਂ ਤੁਹਾਨੂੰ 3000 ਰੁਪਏ 'ਚ ਪੈ ਜਾਊਗਾ ਜੀ। ਲਓ ਜੀ, ਇਹ ਹੋ ਗਏ ਦੁਪੱਟਿਆਂ ਨਾਲ ਸੂਟ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਿਦਆਊਟ ਦੁਪੱਟਾ। ਇਸੇ ਡਿਜ਼ਾਈਨ ਦਾ ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੇਗਾ ਜੀ, ਇਹ ਵੀ ਆਪਣਾ ਸੁਪਰ ਹਿੱਟ ਡਿਜ਼ਾਈਨ ਹੈ। ਇਹਦੇ ਵਿੱਚ ਤੁਹਾਨੂੰ ਇਹ ਵਿਦਆਊਟ ਦੁਪੱਟੇ ਤੋਂ ਨੇ, ਕਿਉਂ ਭੈਣਾਂ ਨੂੰ ਦੁਪੱਟੇ ਨਾਲ ਫਿਰ ਕੋਸਟਲੀ ਪੈ ਜਾਂਦਾ। ਲਓ ਜੀ, ਇਹਦਾ ਇਸ ਤਰ੍ਹਾਂ ਦਾ ਬਲੂ ਕਲਰ ਹੈ, ਸਰਦਈ ਤੇ ਬਲੂ ਦਾ ਕੰਬੀਨੇਸ਼ਨ ਹੈ, ਸੇਮ ਪ੍ਰਿੰਟ ਹੈ ਇਹਦੇ ਵਿੱਚ ਇੱਕ, ਇਹ ਦੋਨਾਂ ਦਾ ਸੇਮ ਪ੍ਰਿੰਟ ਰਹੂਗਾ, ਕਲਰ ਅਲੱਗ-ਅਲੱਗ ਨੇ। ਇਹ ਸੂਟ ਆਪਾਂ ਜਿਹੜਾ ਮੈਂ ਤੁਹਾਨੂੰ ਦੁਪੱਟੇ ਨਾਲ ਦਿਖਾਇਆ ਜੀ, ਉਹਦੇ ਨਾਲ ਦਾ ਹੀ ਹੈ। ਇਹ ਹੈਗਾ ਵਿਦਆਊਟ ਦੁਪੱਟਾ, ਉਹ ਦੁਪੱਟੇ ਨਾਲ ਤੀ। ਜੇ ਤੁਸੀਂ ਇਹਨੂੰ ਵਿਦਆਊਟ ਦੁਪੱਟਾ ਲਓਗੇ ਜੀ ਤਾਂ ਤੁਹਾਨੂੰ ਪਊਗਾ ਇਹ 1800 ਦਾ। ਜੇ ਤੁਸੀਂ ਦੁਪੱਟੇ ਨਾਲ ਲਓਗੇ ਤਾਂ ਆਪਾਂ ਤੁਹਾਨੂੰ ਦੱਸ ਦਿੱਤਾ, ਇਹਦੇ ਵਿੱਚ ਤੁਹਾਨੂੰ ਆਹ ਦੋ ਕਲਰ ਮਿਲ ਜਾਣਗੇ।
ਲਓ ਜੀ, ਸਕਰੀਨਸ਼ਾਟ ਜਲਦੀ ਜਲਦੀ ਲੈ ਕੇ ਬੁੱਕ ਕਰ ਲਓ। ਦੇਖੋ, ਬਰਬਰੀ ਦੇ ਸੂਟ ਥਾਂ ਥਾਂ ਸੇਲ ਹੋ ਰਹੇ ਨੇ, ਆਪਾਂ ਇਹ ਨਹੀਂ ਕਹਿ ਰਹੇ ਬਹੁਤ ਜ਼ਿਆਦਾ ਚੱਲ ਰਹੀ ਹੈ, ਪਰ ਆਪਣੇ ਵਾਲੇ ਪ੍ਰਿੰਟ ਨਹੀਂ ਮਿਲਣੇ ਤੁਹਾਨੂੰ ਕਿਤੋਂ। ਲਓ ਜੀ, ਇੱਕ ਨਵਾਂ ਪ੍ਰਿੰਟ ਦੇਖੋ ਇਹਦਾ। ਲਓ ਜੀ, ਸੁਪਰ ਹਿੱਟ ਡਿਜ਼ਾਈਨ। ਕਿੰਨੇ ਕੁ ਪ੍ਰਿੰਟ ਦੇਖੀ ਜਾਈਏ, ਅਸੀਂ ਖੁਦ ਵੀ ਹੋਏ ਪਏ। ਦੇਖੋ ਜੀ, ਸਟੈਂਪ ਵਾਲੀ ਫੈਬਰਿਕ ਮਿਲੇਗੀ ਤੁਹਾਨੂੰ ਚਨਾਰ ਦੀ। ਕੋਈ ਏਕੇ ਨਹੀਂ ਦੇਵਾਂਗੇ, ਕੋਈ ਐਸਕੇ ਨਹੀਂ ਦੇਵਾਂਗੇ, ਬਹੁਤ ਵਧੀਆ ਵਾਲੀ। ਲਓ ਜੀ, ਇੰਨਾ ਸੋਹਣਾ ਪ੍ਰਿੰਟ ਹੈ ਇਹ। ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਇਹ ਵਾਲਾ ਕਲਰ ਮਿਲੇਗਾ ਜੀ। 1800 ਰੁਪਏ ਪ੍ਰਾਈਸ ਰਹੇਗਾ ਜੀ ਸੂਟ ਦਾ, ਤੇ ਬਾਕੀ ਤੁਹਾਡੀ ਚੋਇਸ ਹੈ। ਜੋ ਜੋ ਕਲਰ ਤੁਹਾਨੂੰ ਪਸੰਦ ਹੈ, ਲੈ ਕੇ ਫਟਾਫਟ ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਿਆ ਕਰੋ ਜੀ, ਮਿਲਦੇ ਨਹੀਂ ਹੈਗੇ। ਜਿਹੜਾ ਇਹਦਾ ਗ੍ਰੀਨ ਕਲਰ ਆਇਆ ਸੀ ਨਾ, ਮੈਂ ਤੁਹਾਨੂੰ ਦੂਸਰਾ ਕਲਰ ਦਿਖਾਉਂਦੀ ਹਾਂ। ਇਹ ਅਸੀਂ ਕਿਸੇ ਭੈਣ ਦਾ ਪਾਰਸਲ ਲਾਉਣਾ ਸੀ ਜੀ ਇਹ ਕਲਰ। ਇਹ ਸਾਨੂੰ 20 ਦਿਨਾਂ ਬਾਅਦ ਆਇਆ, ਉਹਦਾ ਵਿਚਾਰੇ ਦਾ ਪਾਰਸਲ ਇੱਥੇ ਹੀ ਲਮਕੀ ਗਿਆ। ਕੀ ਕਰੀਏ, ਹਜੇ ਉਹ ਕੱਲ੍ਹ ਨੂੰ ਲੱਗੂਗਾ। ਲਓ ਜੀ, ਦੇਖੋ, ਇਹਦਾ ਇਹ ਪ੍ਰਿੰਟ ਹੈ। ਇਹ ਵੀ ਤਾਂ ਇਹ ਤੁਹਾਨੂੰ ਸਿੰਗਲ ਸਿੰਗਲ ਸੂਟ ਹੀ ਨੇ ਭੈਣੋ ਮੇਰੀਓ। ਕੋਸ਼ਿਸ਼ ਹੁੰਦੀ ਹੈ ਵੀ ਜੇ ਦੁਬਾਰਾ ਤੋਂ ਆ ਜੇ, ਪਰ ਕੀ ਕਰੀਏ, ਆ ਹੀ ਨਹੀਂ ਰਹੇ। ਇਹ ਵੀ ਤੁਹਾਨੂੰ ਸਿੰਗਲ ਸੂਟ ਹੀ ਮਿਲੇਗਾ। ਲਓ ਜੀ, ਇਹ ਵੀ ਸਿੰਗਲ ਸੂਟ ਮਿਲੇਗਾ, ਇਹ ਵੀ ਸਿੰਗਲ ਸੂਟ ਮਿਲੇਗਾ। ਜਲਦੀ ਜਲਦੀ ਭੈਣਾਂ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਬਾਕੀ ਦੇਖੋ, ਆਉਣ ਤੇ ਡਿਪੈਂਡ ਹੁੰਦਾ ਹੈ ਨਾ ਚੀਜ਼, ਅਸੀਂ ਲਾਰਾ ਲਾਈ ਜਾਈਏ, ਆ ਜੇ ਜੀ ਉਹ 2 ਦਿਨ ਆ ਜੇ, ਆਵੇ ਨਾ ਤਾਂ ਉਹ ਕਿੰਨਾ ਮਰਜ਼ੀ 15 ਤੋਂ 20 ਦਿਨ ਵੀ ਲਮਕ ਸਕਦੀ ਹੈ ਨਾ। ਐ ਨਹੀਂ ਪਤਾ ਨਾ ਹੀ ਆਵੇ ਦੁਬਾਰੇ, ਫਿਰ ਉਹ ਚੀਜ਼ ਦਾ ਮਜ਼ਾ ਜਿਹਾ ਨਹੀਂ ਆਉਂਦਾ ਚੀਜ਼ ਦਾ ਆਪਾਂ ਨੂੰ ਕਸਟਮਰ ਨੂੰ ਦੇਣ 'ਚ, ਹੈ ਨਾ, ਜਦੋਂ ਇੰਨਾ ਹੈਰਾਨ ਹਰਾਸਮੈਂਟ ਜਿਹੀ ਹੋ ਜੇ। ਲਓ ਜੀ, 1800 ਪ੍ਰਾਈਜ਼ ਇਹਦਾ ਰਹੇਗਾ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ। ਇਹਨਾਂ ਪ੍ਰਿੰਟਾਂ ਬਾਰੇ ਤਾਂ ਤੁਸੀਂ ਕੀ ਕਹੋਗੇ, ਦੱਸਿਓ ਮੈਨੂੰ ਜ਼ਰੂਰ ਵੀ ਸਾਡੇ ਪ੍ਰਿੰਟ ਕਿਵੇਂ ਹੁੰਦੇ ਨੇ। ਫੇਰ ਹੀ ਹੈ ਨਾ ਹੌਸਲੇ ਨਾਲ ਅਸੀਂ ਅੱਗੇ ਹੋਰ ਹੋਰ ਕੰਮ ਕਰਾਂਗੇ, ਜਦੋਂ ਆਪਾਂ ਨੂੰ ਹੌਸਲਾ ਮਿਲੀ ਜਾਊਗਾ। ਲਓ ਜੀ, ਸੇਮ ਰੇਟ ਦੇ ਵਿੱਚ ਰਾਇਲ ਬਲੂ ਕਲਰ ਹੈ। ਇਸ ਤਰ੍ਹਾਂ ਇਹਦੇ ਨਾਲ ਆਪਾਂ ਨੇ ਲਾਈਟ ਸਕਿਨ ਕਲਰ ਦੀ ਰੱਖੀ ਹੈ ਜੀ ਸਲਵਾਰ। ਦੇਖੋ ਕਿੰਨਾ ਵਧੀਆ ਕੰਬੀਨੇਸ਼ਨ ਹੈ। ਇਹ ਵੀ ਤੁਹਾਨੂੰ ਚਨਾਰ ਦੀ ਬਰਬਰੀ ਦੇ ਨਾਲ ਸੂਟ ਮਿਲੇਗਾ ਜੀ। 1800 ਰੁਪਏ ਸੂਟ ਦਾ ਪ੍ਰਾਈਜ਼ ਹੈ। ਦੇਖੋ ਜੀ, ਇਹ ਵੀ ਸਿੰਗਲ ਸਿੰਗਲ ਕਲਰ ਹੈ। ਇਹ ਕੱਲ੍ਹ ਹੀ ਆਪਣੇ ਕੋਲੇ ਸੂਟ ਆਏ ਨੇ ਜੀ। ਪਲੀਜ਼ ਜਲਦੀ ਬਸ ਇਹਨਾਂ ਪ੍ਰਿੰਟਾਂ ਨੂੰ ਤਾਂ ਖਿੱਚ ਲਓ, ਕਿਉਂਕਿ ਹਜੇ ਇਹ ਮਿਲ ਜਾਣਗੇ ਸ਼ਾਪ ਤੋਂ, ਫਿਰ ਇਹ ਵੀ ਉਹੀ ਕੰਮ ਹੋ ਜੂ ਪਹਿਲਾਂ ਵਾਲਿਆਂ ਵਾਂਗੂ। ਪ੍ਰਾਈਜ਼ ਸਾਰਿਆਂ ਦਾ ਸੇਮ ਹੈ। ਲਓ ਜੀ, 1800 ਪ੍ਰਾਈਜ਼ ਹੈ ਦੁਪੱਟੇ ਤੋਂ ਬਿਨਾਂ। ਇਹਦੇ ਵਿੱਚ ਦੂਸਰਾ ਕਲਰ ਆਏਗਾ ਜੀ ਬਲੈਕ। ਲਓ ਜੀ, ਇਹਦੇ ਨਹੀਂ, ਬਲੈਕ ਨਹੀਂ ਹੈਗਾ, ਸੌਰੀ, ਬੋਟਲ ਗ੍ਰੀਨ ਹੈ। ਤੁਹਾਨੂੰ ਫੋਨ ਦੇ ਵਿੱਚ ਦਿਖ ਰਿਹਾ, ਮੈਂ ਇੱਧਰੋਂ ਝਾਕੀ ਨੇ, ਮੈਨੂੰ ਲਾਈਟ ਲੱਗੀ ਕਰਕੇ ਪਤਾ ਹੀ ਨਹੀਂ ਲੱਗਿਆ। ਦੇਖੋ ਜੀ, ਪ੍ਰਿੰਟ ਕਿੰਨਾ ਸੋਹਣਾ ਲੱਗ ਰਿਹਾ। ਇਹ ਹੈਗਾ ਬੋਟਲ ਗ੍ਰੀਨ। ਹੁਣ ਮੇਰੀਆਂ ਭੈਣਾਂ, ਕੋਈ ਵੀ ਆਪਾਂ ਗੁੰਜਾਇਸ਼ ਨਹੀਂ ਛੱਡਦੇ ਤੁਹਾਨੂੰ ਵੀ ਵਧੀਆ ਸੂਟ ਨਾ ਦਈਏ। ਪੂਰਾ ਖਿੱਚਿਆ ਹੋਇਆ ਕੰਮ। ਲਓ ਜੀ, ਆਹ ਕਲਰ ਦੇਖੋ, ਪ੍ਰਿੰਟ ਕਿੰਨਾ ਪਿਆਰਾ ਸਰਦਾਰੀ ਸੂਟ ਹੈ। ਦੇਖੋ, ਦੇਖੋ ਜੀ, ਕਿੰਨਾ ਪ੍ਰਿੰਟ ਓਕੇ ਹੈ ਜਮਾ। ਸਕਿਨ ਕਲਰ ਦੀ ਆਪਾਂ ਰੱਖੀ ਹੈ ਸਲਵਾਰ। ਸਲਵਾਰ ਤੇ ਚਾਹੇ ਤੁਸੀਂ ਲਾਈਨਿੰਗ ਕੋਈ ਲਾਉਣ ਦੀ ਲੋੜ ਨਹੀਂ, ਇਕੱਲੀ ਸ਼ਰਟ ਤੇ ਲਾ ਸਕਦੇ ਹੋ। ਕੋਈ ਇਹ ਤੇ ਇਹ ਨਹੀਂ ਹੈਗਾ ਵੀ ਬਰਬਰੀ ਤੇ ਟਾਫਟਾ ਲੱਗੇਗਾ। ਆਰਾਮ ਨਾਲ ਤੁਸੀਂ ਵਿਮਲ ਦੀ ਫੁੱਲ ਵੈਲ ਲੈ ਕੇ ਲਾ ਸਕਦੇ ਹੋ। ਮੇਰੇ ਸਾਰੇ ਸੂਟਾਂ ਤੇ ਵਿਮਲ ਦੀ ਫੁੱਲ ਵੈਲ ਲੱਗੀ ਹੋਈ ਹੈ। ਪੰਜ ਚਾਰ ਵਾਰ ਧੋ ਤੇ ਕੋਈ ਉਹਨੂੰ ਕੁਛ ਨਹੀਂ ਹੋਇਆ। ਲਓ ਜੀ, ਦੇਖੋ, ਇੱਕ ਆਪਣੇ ਕੋਲੇ ਔਰਗੈਂਜਾ ਦੇ ਕਲਰ ਸਾਰੇ ਆ ਗਏ ਜੀ। ਪਹਿਲਾਂ ਤਾਂ ਮੈਂ ਸਟੇਟਸ ਦੀ ਬਹੁਤ ਖਤਮ ਹੋ ਗਏ, ਉਹ ਕੀ ਕਰੀਏ। ਇਹ ਵਾਲਾ ਆ ਗਿਆ ਜੀ ਬਲੈਕ ਕਲਰ। ਦੇਖੋ, ਇਹਦਾ ਇਹ ਬਲੈਕ ਕਲਰ ਹੈ। ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਇਹ ਕੰਪਨੀ ਵੱਲੋਂ ਮੈਚਿੰਗ ਹੈ ਜੀ, ਖੁਦ ਅਸੀਂ ਨਹੀਂ ਕੀਤੀ ਹੈ ਨਾ ਵੀ ਅਸੀਂ ਕੋਈ ਤਾਲਮੇਲ ਕਰ ਦਾਂਗੇ ਵੀ ਜਾਂ ਸਲਵਾਰ ਦੀ ਫੈਬਰਿਕ ਮਾੜੀ ਲਾਵਾਂਗੇ ਤੇ ਰੇਟ ਓਨਾ ਹੀ ਲੈ ਲਾਂਗੇ। ਨਹੀਂ, ਇਹ ਨਹੀਂ ਹੈਗਾ ਜੀ। ਇਹ ਪਿੱਛੋਂ ਲੱਗੀ ਲਗਾਈ ਕੰਪਨੀ ਵੱਲੋਂ ਮੈਚਿੰਗ ਸਲਵਾਰ ਆਈ ਹੈ। ਜਿਹੜੀਆਂ ਆਪਾਂ ਟਾਈ ਡਾਈ ਕਰਵਾਈਆਂ ਨੇ, ਉਹ ਪਲੇਨ ਸੀ ਜੀ, ਆਪਾਂ ਖੁਦ ਡਿਜ਼ਾਈਨ ਰੈਡੀ ਕਰਵਾਏ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਜੋ ਵੀ ਕਲਰ ਪ੍ਰਿੰਟ ਨੇ, ਦੇਖੋ, ਇੱਕ ਤੋਂ ਇੱਕ ਸੋਹਣੇ ਨੇ ਜੀ ਸਾਰੇ। ਲਓ ਜੀ ਸਕਰੀਨਸ਼ਾਟ ਮੇਰੀਆਂ ਭੈਣਾਂ। ਚਲੋ ਜੀ, ਮੈਂ ਤੁਹਾਨੂੰ 15 ਤੋਂ 20 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। Thank you ਜੀ ਸਾਰਿਆਂ ਦਾ, ਧੰਨਵਾਦ ਵੀਡੀਓ ਨੂੰ ਟਾਈਮ ਚੋਂ ਟਾਈਮ ਕੱਢ ਕੇ ਦੇਖਣ ਲਈ, ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨੇ, ਹਜੇ ਆਪਣੇ ਨਾਲ ਜੁੜੀਆਂ ਨੇ, ਉਹ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੱਦਾਂ ਦੀ ਫੈਬਰਿਕ ਹੈ, ਕਿੱਦਾਂ ਦਾ ਰੇਟ ਹੈ ਜੀ, ਕਿਵੇਂ ਇਹਨਾਂ ਦੀ ਹੈ ਨਾ ਵੀ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੱਦਾਂ ਦੀ ਸਰਵਿਸ ਹੈ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ, ਸੋਹਣੇ ਪ੍ਰਿੰਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।